ਇੱਕ ਗੀਤ ਆਇਆ ਸੀ, ਕਾਹਤੋਂ ਆਈ ਏ ਗਰੀਬ ਤੇ ਜਵਾਨੀਏ ਨੀ ਫਿਕਰਾਂ 'ਚ ਰੁੱਲ ਜਾਏਂਗੀ। ਪਰ ਇਸ ਗਰੀਬੀ ਕਾਰਨ ਕੱਲੀ ਜਵਾਨੀ ਨਹੀਂ, ਬਚਪਨ ਤੇ ਬੁਢਾਪਾ ਵੀ, ਮਤਲਬ ਇਨਸਾਨ ਦੀ ਪੂਰੀ ਜ਼ਿੰਦਗੀ ਰੁੱਲ ਜਾਂਦੀ ਆ। ਇਹ ਗੀਤ ਮੈਨੂੰ ਕੱਲ ਉਦੋਂ ਯਾਦ ਆਇਆ ਜਦੋਂ ਮੈਂ ਇੱਕ ਬੇਹੱਦ ਦਰਦਨਾਕ ਘਟਨਾ ਦੇਖੀ ਕਿ ਭੱਠਾ ਮਜ਼ਦੂਰੀ ਕਰਦੇ ਮਜ਼ਦੂਰਾਂ ਦੇ ਦੋ ਬੱਚੇ ਭੱਠੇ ਦੀਆਂ ਇੱਟਾਂ ਥੱਲੇ ਆ ਕੇ ਮਰ ਗਏ। ਹੁਣ ਬਹੁਤ ਸਾਰੇ ਲੋਕਾਂ ਨੇ, ਬਹੁਤ ਸਾਰੇ ਭੈਣਾਂ ਭਰਾਵਾਂ ਨੇ ਤੇ ਵੀਡੀਓ ਇਸ ਕਰਕੇ ਦੇਖਣੀ ਛੱਡ ਦੇਣੀ ਆ ਕਿਉਂਕਿ ਗੱਲ ਗਰੀਬਾਂ ਦੀ, ਮਜ਼ਦੂਰਾਂ ਦੀ ਹੋ ਰਹੀ ਆ। ਪਰ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਆ ਕਿ ਤੁਸੀਂ ਦੱਬੇ ਕੁਚਲੇ ਮਜ਼ਲੂਮ ਲੋਕਾਂ ਦੀ ਆਵਾਜ਼ ਬਣਨਾ, ਤੇ ਮੈਂ ਆਪਣਾ ਇਹ ਫਰਜ਼ ਅਦਾ ਕਰਨ ਦੀ ਕੋਸ਼ਿਸ਼ ਕਰਾਂਗੀ। ਇਹ ਘਟਨਾ ਬਟਾਲਾ ਨੇੜੇ ਇੱਕ ਭੱਠੇ ਤੇ ਵਾਪਰੀ, ਜਦੋਂ ਦੋ ਮਾਸੂਮ ਬੱਚੇ ਆਪਣੇ ਪਿਤਾ ਨੂੰ ਪਾਣੀ ਦੇਣ ਦੇ ਲਈ ਜਾਂਦੇ ਨੇ ਤਾਂ ਉੱਥੇ ਜਦੋਂ ਉਹ ਵਾਪਸ ਆਉਣ ਲੱਗਦੇ ਨੇ ਤਾਂ ਉਹਨਾਂ ਉੱਪਰ ਭੱਠੇ ਦੀਆਂ ਇੱਟਾਂ ਤੇ ਕੁਝ ਮਿੱਟੀ ਡਿੱਗ ਪੈਂਦੀ ਹੈ, ਜਿਹਦੇ ਕਰਕੇ ਉਹਨਾਂ ਦੋ ਮਾਸੂਮ ਬੱਚਿਆਂ ਦੀ ਮੌਤ ਹੋ ਜਾਂਦੀ ਆ।